ਮੈਂ ਤਾਂ ਇੰਨੇ ਮਾਣ ਨਾਲ ਵਿਆਹ ਕੇ ਆਈ ਕਿ ਮੇਰੀ ਵੱਡੀ ਭੈਣ ਆ, ਮਾਵਾਂ ਵਰਗੀ ਆ, ਮੇਰਾ ਖਿਆਲ ਰੱਖੂਗੀ, ਪਰ ਤੂੰ ਤਾਂ ਮੇਰਾ ਘਰ ਹੀ ਦੱਬਣ ਤੇ ਆ ਗਈ ਡੈਣੇ।
ਇੱਕ ਤਾਂ ਤੂੰ ਮੈਨੂੰ ਮਾਮੂ ਕਹਿਣਾ ਛੱਡ ਦੇ, ਤੇਰੇ ਤੋਂ ਬਸ ਛੇ ਸਾਲ ਵੱਡੀ ਆ ਮੈਂ। ਆ ਕੀ ਲਾਇਆ ਹੋਇਆ ਕਿ ਪੌੜੀਆਂ ਨਾਲ ਚੜ੍ਹ ਉਮਰ ਹੋ ਗਈ, ਪੌੜੀਆਂ ਨਾਲ ਉਤਰ ਉਮਰ ਹੋ ਗਈ। ਅੱਜ ਵੀ ਤਿੰਨ ਦਿਨ ਤਿੰਨ ਦਿਨ ਕੇਸ਼ ਨਿਕਾਰਨਾ ਲਾ ਲਾ ਨਾ, ਤੇਰੇ ਤੋਂ ਤਾਂ ਬਹੁਤ ਸੋਹਣੀ ਲੱਗਾਂਗੀ।
ਆਈ ਵੱਡੀ ਸ਼੍ਰੀ ਦੇਵੀ, ਬੂਥਾ ਵੇਖਿਆ ਕਿਤੇ ਆਪਣਾ? ਬਕਵਾਸ ਕਰਦੀ।
ਆ ਦੇਖ ਲੋ, ਦੇਖ ਲੋ ਕਿਵੇਂ ਗੱਲ ਕਰਦੀ ਮੇਰੇ ਨਾਲ। ਹਜੇ ਤਾਂ ਮੈਂ ਪੰਚਾਇਤ 'ਚ ਬੈਠੀ ਆ।
ਦੇਖੋ ਜੀ, ਜਿਹੜੀ ਪੰਚਾਇਤ ਦੀ ਗੱਲ ਆ ਉਹ ਤਾਂ
ਚੁੱਪ ਕਰ ਜਾ ਤੂੰ। ਆਇਆ ਵੱਡਾ ਮੈਂਬਰ ਸਾਹਿਬ, ਦਸਾਂ ਸਾਲਾਂ ਚ ਆ ਤੇ ਤੇਰੇ ਤੋਂ ਸਿੱਧੀ ਕੀਤੀ ਨਹੀਂ ਗਈ, ਕਿੰਨੀ ਚੱਪੜ ਚੱਪੜ ਕਰਦੀ ਐ।
ਆ ਕੀ ਤੂੰ ਤਾਂ ਕਹਿੰਦੀ ਸੀ ਵੀ ਇੱਕ ਹੋਊਗੀ ਮੇਰੇ ਨਾਲ ਲੜੂਗੀ, ਤੇ ਜੇ ਦੋ ਹੋਣਗੀਆਂ ਤੇ ਮੇਰੇ ਲਈ ਲੜਨਗੀਆਂ। ਸਲਟਾ ਇਹਨੂੰ ਤੇ ਨਾਲੇ ਮੇਰੇ ਨਜ਼ਾਰੇ ਉਹ।
ਝੋਰਿਆ ਤੈਨੂੰ ਨਜ਼ਾਰਿਆਂ ਦੀ ਪਈ ਐ, ਇੱਥੇ ਤੇਰਾ ਘਰ ਉੱਜੜ ਚੱਲਿਆ। ਕੀ ਕਹਿੰਦੀ ਸੀ ਤੂੰ, ਦੱਸ ਮੈਨੂੰ?
ਤੂੰ ਨਾ ਮੀਸਣੀ ਐ ਜੀ, ਬਹੁਤਾ ਬੋਲ ਨਾ।
ਮੈਨੂੰ ਮੀਸਣੀ ਨਾ ਕਹਿ, ਡਰਦੀ ਨਹੀਂ ਮੈਂ ਤੇਰੇ ਤੋਂ।
ਖਾਰ ਵੇਖਾਂ। ਆ ਜਾ,
ਚੱਲ ਚੱਲ, ਦੇਖ ਲੈਣਾ, ਚੱਲ ਚੱਲ ਤੁਰ।
ਸ਼ਬਦਾਂ ਦੀ ਜਿਹੜੀ ਚੋਣ ਸਹੀ, ਪੰਚਾਇਤ ਦਾ ਫੈਸਲਾ ਤਾਂ ਸੁਣ ਲਓ।
ਫੈਸਲਾ ਕੇਸ਼ ਨਖਾਰੀ ਕਰੂ ਹੁਣ।
ਆਹੋ।
ਉਹ ਇਹ ਤਾਂ ਤੇਰਾ ਤਰੀਕਾ ਹੀ ਗਲਤ ਹੈ। ਉਹਦੇ ਕੋਲ ਜਾ ਕੇ ਉਹਦੀਆਂ ਗੱਲਾਂ, ਉਹਦੇ ਕੋਲ ਜਾ ਕੇ ਉਹਦੀਆਂ ਗੱਲਾਂ, ਜਿਹੜੀ ਕੋਲੇ ਬਹਿਣਾ ਉਹਦੀ ਤਾਰੀਫ। ਐ ਕਿਤੇ ਕੰਮ ਚੱਲਦੇ ਹੁੰਦੇ ਆ?
ਐ ਤਾਂ ਉਹਨਾਂ ਨੂੰ ਹੋ ਗਿਆ ਨਾ ਤੂੰ ਬੰਦਾ ਦਿਲ ਦਾ ਚੰਗਾ ਹੈ, ਕੱਲੀ ਕੱਲੀ ਨੂੰ ਮਨਾਉਂਦਾ ਫਿਰਦਾ ਪਿੱਛੇ ਪਿੱਛੇ। ਐ ਨਹੀਂ ਤੀਵੀਆਂ ਮੰਨਦੀਆਂ ਹੁੰਦੀਆਂ।
ਉਹ ਗੱਲ ਸੁਣ ਯਾਰ, ਹੁਣ ਘਰੇ ਜਾਏਗਾ ਨਾ, ਪਹਿਲਾਂ ਤਾਂ ਜਾਣ ਸਾਰ ਮਾਰ ਲਲਕਰਾ।
ਹੋਰ ਕੀ,
ਫੇਰ ਛੰਡ ਇੱਕ ਦੇ ਗਿੱਟਿਆਂ 'ਚ, ਦੂਜੀ ਤਾਂ ਤੇਰੇ ਮਗਰ ਭੱਜੀ ਫਿਰੂ, ਖਾ ਲੈ ਰੋਟੀ ਜੀ, ਖਾ ਲੈ ਰੋਟੀ ਜੀ, ਤੇ ਤੂੰ ਖਾਣੀ ਨਹੀਂ।
ਓਏ ਅਸੀਂ ਤਾਂ ਇੱਕ ਇੱਕ ਨੂੰ ਐ ਰੱਖਦੇ ਐ, ਉਹ ਤੇਰੇ ਤਾਂ ਦੋ ਐ, ਖਿੱਚ ਕੇ ਰੱਖ।
ਹੋਰ ਕੀ,
ਆਹੀ ਮੌਕਾ ਹੈ, ਸਾਂਭ ਲੈ, ਨਹੀਂ ਤਾਂ ਬੱਚੂ ਤੇਰੀ ਮੰਜੀ ਵੀ ਚਾਚੇ ਵਾਂਗੂ ਮੋਟਰ ਤੇ ਆਈ ਲੈ।
ਬੂਟੇ, ਮੈਨੂੰ ਤਾਂ ਉਹਦਾ ਘਰ ਛੱਡ ਕੇ ਆ।
ਓ ਯਾਰ ਤੂੰ ਤਾਂ ਟਰੈਕਟਰ ਤੇ ਆਇਆ ਸੀ।
ਉਹ ਟਰੈਕਟਰ ਤੇ ਟਾਈਮ ਲੱਗ ਜੂ, ਤੂੰ ਆ ਕਰਾਂ ਤਾਂ ਸਟਾਰਟ ਕਰ ਲੈ।
ਚਲੋ ਬਈ ਚੱਲ ਚੱਲ।
ਇਹਨਾਂ ਤਾਂ ਮੈਂ ਫੜਾ।
ਉਹ ਦੇਖੀ ਮੈਂਬਰਾ, ਜ਼ਿਆਦਾ ਦਿੱਤਾ ਨਾ ਚੱਲੀ।
ਉਹ ਇਹਨਾਂ ਨੂੰ ਫੜਾ ਲਹੂ ਪੀਤਾ ਉਹਨਾਂ ਨੇ। ਮੈਂ ਖੜ ਜਾ ਤੁਹਾਡੀ ਭਾਈ ਉਹ ਤੁਹਾਡੀ ਨੂੰ ਮੈਂ ਓਏ ਓਏ ਖੜੀ ਜਾਈ ਨਾ ਖੜੀ।
ਤੇ ਤੇਰਾ ਖਸਮ
ਆ ਕਰ ਲੈ ਫਿਰ, ਮੇਰਾ ਤਾਂ ਖਸਮ ਹੈਗਾ ਵੀ ਨਹੀਂ, ਮੇਰਾ ਤਾਂ ਨਿਰਮਲ ਸੀ ਜਿਹੜਾ ਤੂੰ ਦੱਬ ਲਿਆ।
ਨਾ ਲੜੋ ਨੀ ਕੁੱਤੀਏ ਤੂੰ।
ਬਸ ਕਰੋ ਹੁਣ, ਛੱਡ। ਕੁੱਤੀਆ ਨਾ ਕਹਿ, ਨਾ ਕਹਿ ਮੈਨੂੰ ਕੁੱਤੀਆ, ਤੂੰ ਨਾ। ਮੈਂ ਪਿੱਛੇ ਹੋ ਜਾ, ਮੈਂ ਮਾਰ ਦੂੰ।
ਅਰੇ ਉਹ ਮੇਰੀ ਕੋਈ
ਅੰਦਰ ਆਈ ਪੁੱਤ, ਬਹਿ ਜਾ ਬਹਿ ਜਾ, ਇੱਥੇ ਬਹਿ ਜਾ ਪੁੱਤ। ਆਏ ਮੈਂ ਮਰ ਗਈ।
ਬੇਬੇ, ਮੈਂ ਮੈਂਬਰ ਸਾਹਿਬ ਤੋਂ ਚੌਰਾ ਕਦੋਂ ਦਾ ਹੋ ਗਿਆ?
ਜਦੋਂ ਮੈਂ ਤੁਸੀਂ ਤੂੰ ਹੋ ਗਈ ਪੁੱਤ।
ਬੇਬੇ, ਵਾਲਾਂ ਦਾ ਕੀ ਹਾਲ ਕੀਤਾ ਈ?
ਕਿਵੇਂ ਆ ਮੈਂਬਰਾ, ਬਾਹਰ ਬੈਠੇ ਹੋ?
ਉਹ ਕੁਛ ਨਹੀਂ, ਥੜੀ ਬਣਵਾਈ ਸੀ, ਅਸੀਂ ਕਦੇ ਬਹਿ ਕੇ ਨਹੀਂ ਵੇਖਿਆ। ਮੈਂ ਸੋਚਿਆ ਮੈਂ ਤੇ ਬੇਬੇ ਬਹਿ ਕੇ ਵੇਖ ਲਈਏ। ਚਲੋ ਅਸੀਂ ਤੇ ਮੌਜਾਂ ਲੈ ਰਹੇ ਆ।
ਹਾਂ ਬੇਬੇ, ਤਗੜੀ ਆ। ਮੈਂ ਤਾਂ ਬਹੁਤ ਤਗੜੀ ਆ। ਹੋ, ਦੀਦੀ ਤੇ ਮਾਮਾ ਨਾਲੋਂ ਵੀ ਵੱਧ ਧਿਆਨ ਰੱਖਦੇ ਆ ਕਿ ਕਰਾਵਾਂ ਗੱਲ ਆ ਕਰਿਓ ਫੜ।
ਹਾਂ ਬੇਬੇ, ਰੌਣਕਾਂ ਹੀ ਰੌਣਕਾਂ, ਪੂਰਾ ਖਿਆਲ ਰੱਖਦੀ ਆ ਮੈਂ ਨਿੱਕੀ ਦਾ।
ਬੇਬੇ ਤੇ ਸੀਂਦੀਆਂ।
ਹੋਰ ਕੀ, ਲੈ ਆਪ ਹੀ ਪੁੱਛ ਲੋ।
ਪਤਾ ਨਹੀਂ ਪੁੱਤ, ਮੈਂ ਤਾਂ ਚੰਗੀਆਂ ਭਲੀਆਂ ਨੂੰ ਲੜਦੀਆਂ ਛੱਡ ਕੇ ਗਈ ਸੀ।
ਬੇਬੇ, ਮੇਰੇ ਬਿਨਾਂ ਤਾਂ ਬਿਲਕੁਲ ਨਹੀਂ ਸਰਦਾ ਇਹਨਾਂ ਦਾ। ਲੈ ਸਰਦਾ ਹੁੰਦਾ ਤਾਂ ਮੈਨੂੰ ਇੱਥੇ ਲੈ ਕੇ ਆਉਂਦੀ। ਹੋ ਨਾ ਨਾ, ਲਾਂਬਾ ਨਹੀਂ ਲਿਆਉਂਦੀ। ਅੱਗੇ ਕਦੀ ਤੇਰੀ ਧੀ ਨੇ ਲਾਂਬਾ ਲਿਆਂਦਾ? ਉਹ ਬੇਬੇ, ਉਹ ਆ ਗਏ ਨੇ, ਮੈਂ ਨਾ ਉਹਨਾਂ ਨੂੰ ਕੁਝ ਖਵਾ ਦਾਂ। ਆ ਗਿਆ, ਲੱਗ ਗਿਆ ਤੇਰਾ ਟਾਈਮ। ਇੱਧਰ ਉੱਧਰ ਕੀ ਝਾਕੀ ਜਾਨਾ? ਤੈਨੂੰ ਕਿਹਾ ਤੈਨੂੰ। ਅੱਜ ਲਾ ਪੰਚਾਇਤ। ਚਾਰ ਜਨਾਨੀਆਂ ਚ ਮੈਨੂੰ ਆਂਦੀ ਅਹੇ ਤੇਰਾ ਕੀ ਹੱਕ ਐ ਇਸ ਘਰ 'ਚ, ਤੈਨੂੰ ਨਿਆਣੇ ਜੰਮਣ ਨੂੰ ਲਿਆਂਦਾ। ਸੁਣ ਲੈ ਮੇਰੀ ਗੱਲ, ਮੈਂ ਹੋਮ ਸਾਇੰਸ ਕੱਲੀ ਨਿਆਣੇ ਜੰਮਣ ਨੂੰ ਨਹੀਂ ਕੀਤੀ।
ਦੱਸ ਮੈਨੂੰ, ਮੈਂ ਕੀ ਝੂਠ ਕਹਤਾ? ਨਹੀਂ ਲਿਆਂਦਾ ਆਪਾਂ ਨੂੰ ਨਿਆਣੇ ਜੰਮਣ ਲਈ? ਦੱਸੋ ਮੈਨੂੰ। ਆ ਖੜੇ ਦੋ ਗਵਾਹ, ਪੁੱਛ ਲੈ ਇਹਨਾਂ ਨੂੰ। ਲਾ ਲਾ ਪੰਚਾਇਤ, ਲਾ ਪੰਚਾਇਤ।
ਉਹ ਤੁਸੀਂ ਪੰਚਾਇਤ ਹੀ ਸੁਣਦੀਆਂ ਕਿੱਥੇ ਹੋ? ਨਾਲੇ ਅਜੇ ਤਾਈਂ ਤੁਸੀਂ ਮੇਰਾ ਪਿਆਰ ਵੇਖਿਆ, ਤੁਸੀਂ ਮੇਰਾ ਗੁੱਸਾ ਨਹੀਂ ਵੇਖਿਆ, ਤੁਹਾਨੂੰ ਮੈਂ ਦੱਸਾਂ।
ਹਾਂ ਹਾਂ, ਵਿਖਾ ਵਿਖਾ ਵਿਖਾ।
ਇੱਕ ਮਿੰਟ, ਪਹਿਲਾਂ ਤੁਸੀਂ ਗੁੱਸਾ ਦਿਖਾਓ, ਦਿਖਾਓ ਦਿਖਾਓ।
ਕੀ ਆਂਦੀਆਂ ਸੀ?
ਕੀ
ਚੱਪਣੀ 'ਚ ਪਾਣੀ ਲੈ ਕੇ ਡੁੱਬ ਮਰ। ਤੂੰ ਮਰ ਕਿ ਤੂੰ ਮਰ? ਨਹੀਂ, ਤੂੰ ਮਰ ਕਿ ਤੂੰ।
ਕੀ ਹੋ ਗਿਆ ਸਰਦਾਰ ਜੀ?
ਹਿੱਲ ਗਿਆ ਮੈਂ।
ਸਕੰਜਵੀ ਬਣਾਵਾਂ?
ਨਾ, ਤੁਹਾਡੇ ਤੋਂ ਬੰਨ ਹੀ ਨਹੀਂ ਹੋਣਾ। ਆਹ ਟੁੱਟੇ ਹੱਥਾਂ ਨਾਲ ਠੰਡੇ ਕੱਪ ਨਹੀਂ ਨਾ ਚੱਕੇ ਜਾਣੇ। ਚਲੋ ਨਿਕਲੋ।
ਰੋਟੀ ਕੌਣ ਬਣਾਊਗਾ?
ਹੈਗੀ ਮੀਨਾ, ਚਲੋ
ਕੱਪੜੇ
ਪਹੁੰਚ ਜਾਣਗੇ। ਚਲੋ ਤੁਰਦੀ ਹੈ ਕਿ ਨਹੀਂ?
ਭੁੱਖ ਲੱਗੀ ਹੈ ਸਰਦਾਰ ਜੀ।
ਬੇਬੇ ਰੋਟੀ ਲੈ ਕੇ ਆ। ਚਲੋ ਚਲੋ।
ਹਾਈ ਨਹੀਂ ਮੇਰਾ ਸੋਹਣਾ ਸਰਦਾਰ।
ਪਰਾਂ ਮਾਰ ਛਾਉਣਾ ਸਰਦਾਰ। ਆ ਕਿੱਕ ਮਾਰ ਮਾਰ, ਤੋਰ ਪਰਲੇ ਪਾਸੇ। ਪਰ ਜਾਨੀ ਕਿ ਨਹੀਂ? ਆ ਦੁਖੀ ਕਰ ਲੈ ਓਏ ਚੌਣੇ ਨੇ। ਚੰਗਾ ਭਲਾ ਮੈਂ ਜਲੂਸ ਕੱਢ ਕਰ।
ਰੱਜ ਗਈ ਕੇਕ ਸਰਦਾਰ ਜੀ।
ਆ ਬੇਬੇ ਡਾਂਗ ਫੜ ਦੇ ਤੂੰ ਹਿੱਲੀ ਕਿਤੇ ਮੌਰਾਂ 'ਚ ਮਾਰੀ ਇੱਕ।
ਫੜ ਆਪਣੀ ਰੋਟੀ ਲੈ, ਤੂੰ ਵੀ ਫੜ।
ਦੁਖੀ ਕਰ ਲੈ ਇਹਨਾਂ ਨੇ, ਬਾਂਦਰੀਆਂ ਹੀ ਨੇ। ਉਹ ਦੋ ਸਵਾਰੀਆਂ ਰੋਕ ਲੈ ਯਾਰ।
ਹਾਏ ਸਰਦਾਰ ਜੀ, ਹੌਲੀ ਚਲਾ ਲਓ।
ਚੁੱਪ ਕਰਕੇ ਬਹਿ ਜਾਣ ਤੇ ਮੈਂ ਤੋੜ ਕੇ ਦਬਲੂੰਗਾ। ਉਹ ਰੋਕ ਲੈ ਆਪਣੀ ਮਾਂ ਨੂੰ। ਸਾਲਾ ਤੇ ਮੈਂ ਪੰਚਾਇਤ ਨੂੰ ਕਹਿ ਕੇ ਤੇਰਾ ਰਾਹ ਨਾਲਾ ਕੈਂਸਲ ਕਰਾਂ, ਮੈਨੂੰ ਮੈਂਬਰ ਨਾ ਕਹੀਂ।
ਓਏ ਕਦੀ ਨੂੰ ਸੱਟਣਾ ਜਾਈਏ।
ਰੋਕੀ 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 ਵੀਰ, ਰੋਕ ਲੈ ਯਾਰ, ਰੋਕ। ਉਤਰੋ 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 ਉਤਰੋ।
ਚਲੋ ਇੱਧਰ ਆਓ, ਆਇਓ। ਉਹ ਤੈਨੂੰ ਬਹੁਤੀ ਅੱਗ ਲੱਗੀ ਆ ਓਏ। ਉਹ ਦੋ ਸਵਾਰੀਆਂ ਛੱਡਾਂ ਜੋ ਤੈਨੂੰ ਸਵਾਰੀਆਂ ਦਾ ਫਿਕਰ ਨਹੀਂ, ਤੂੰ ਡਰਾਈਵਰ ਸਵਾਦ ਹੈ। ਤੂੰ ਹੀ ਕੀ ਇੱਧਰ ਮਰੋ। ਉਹ ਤੁਰਦੀ ਚਲੋ।
ਸਰਦਾਰ ਜੀ, ਅਜੇ ਵੀ ਮੌਕਾ ਹੈ।
ਚਲੋ ਚੱਲ, ਚੜ੍ਹਦੀ ਕਿ ਨਹੀਂ?
ਤੁਸੀਂ ਖਿ- ਖਿਆਲ ਰੱਖਿਓ,
ਆ ਚੱਲ ਬੈ ਇੱਥੇ
ਤੁਸੀਂ ਧਿਆਨ ਰੱਖਿਓ ਆਪਣਾ, ਬੇਬੇ ਦਾ ਵੀ ਨਾਲ।
ਹੋ ਜਾ।
ਸਰਦਾਰ ਜੀ, ਰੋਟੀ ਟਾਈਮ ਨਾਲ ਖਾ ਲਿਓ।
ਸਰਦਾਰ ਜੀ।